ਦੋਸਤੋ, ਜਿਵੇਂ ਆਪਾਂ ਤੁਹਾਡੇ ਨਾਲ ਹਮੇਸ਼ਾ ਹੀ ਫਲਦਾਰ ਪੌਦਿਆਂ ਬਾਰੇ ਸਮੇਂ-ਸਮੇਂ ਤੇ ਗੱਲਬਾਤ ਕਰਦੇ ਰਹਿੰਦੇ ਹਾਂ, ਤੇ ਇਸ ਵੇਲੇ ਸ਼ਦੀਦ ਸਰਦੀ ਦਾ ਮੌਸਮ ਚੱਲ ਰਿਹਾ ਹੈ ਤੇ ਇਸ ਵੇਲੇ ਫਲਦਾਰ ਪੌਦਿਆਂ ਪ੍ਰਤੀ ਸਾਨੂੰ ਕਈ ਪੱਖਾਂ ਤੋਂ ਧਿਆਨ ਦੇਣ ਦੀ ਲੋੜ ਹੈ। ਪਹਿਲੀ ਗੱਲ ਤਾਂ ਜਿਹੜੇ ਅਸੀਂ ਫਲਦਾਰ ਪੌਦੇ ਨਵੇਂ ਲਾਏ ਹੋਏ ਹੈ, 1-2 ਸਾਲ ਦੇ ਨੇ, ਤਾਂ ਉਹਨਾਂ ਨੂੰ ਅਸੀਂ ਸਰਦੀ ਤੋਂ ਜ਼ਰੂਰ ਬਚਾਉਣਾ। ਉਹਦੇ ਲਈ ਅਸੀਂ ਸ਼ੌਰਾ ਕਰਨਾ ਹੁੰਦਾ ਤੇ ਤੁਹਾਨੂੰ ਪਤਾ ਵੀ ਜਿਹੜੇ ਪਾਸੇ ਸੂਰਜ ਰਹਿੰਦਾ, ਦੱਖਣ ਵਾਲੇ ਪਾਸੇ, ਉਸ ਪਾਸੋਂ ਥੋੜ੍ਹਾ ਖੁੱਲ੍ਹਾ ਛੱਡ ਦਿਓ ਤੇ ਬਾਕੀ ਪਾਸਿਆਂ ਤੋਂ ਉਹਨੂੰ ਢੱਕ ਕੇ ਤੇ ਉੱਪਰ ਬੰਨ੍ਹ ਦਿਓ। ਪਰਾਲੀ ਦੀ ਵਰਤੋਂ ਕਰ ਸਕਦੇ ਹੋ ਤੁਸੀਂ, ਕਾਹੀ, ਸਰ, ਉਹਨਾਂ ਦੀ ਵਰਤੋਂ ਕਰ ਸਕਦੇ ਹੋ। ਇਹ ਕੰਮ ਜਲਦੀ ਤੋਂ ਜਲਦੀ ਨੇਪਰੇ ਚਾੜ੍ਹ ਲਓ। ਤੇ ਉਸ ਤੋਂ ਬਾਅਦ ਰਹੀ ਗੱਲ ਫਲਦਾਰ ਪੌਦਿਆਂ ਨੂੰ ਲਾਉਣ ਦੀ, ਕੁਝ ਕੁ ਫਲਦਾਰ ਪੌਦੇ ਜਿਹੜੇ ਪਤਝੜੀ ਪੌਦੇ ਨੇ, ਉਹਨਾਂ ਨੂੰ ਇਸ ਰੁੱਤ ਦੇ ਵਿੱਚ ਲਾਇਆ ਜਾ ਸਕਦਾ ਹੈ। ਤੇ ਉਹਦੇ ਵਿੱਚ ਕਿਹੜੇ ਕਿਹੜੇ ਪੌਦੇ ਨੇ? ਜਿਵੇਂ ਨਿੰਬੂ ਜਾਤੀ ਦੇ ਫਲ ਹੋ ਗਏ, ਤਾਂ ਉਸ ਦੇ ਨਾਲ ਹੀ ਆੜੇ ਨਾਲ ਸ਼ੁਰੂ ਕਰਨ ਵਾਲੇ ਵੇਖ ਲਓ ਤੁਸੀਂ, ਅੰਜੀਰ ਹੋ ਗਿਆ, ਅਲੂਚਾ, ਅੰਗੂਰ ਤੇ ਅਨਾਰ, ਨਾਸ਼ਪਾਤੀ, ਇਹ ਜਿਹੜੇ ਪੌਦੇ ਆ ਅਸੀਂ ਲਾ ਸਕਦੇ ਹਾਂ 15 ਜਨਵਰੀ ਤੱਕ। ਉਦੋਂ ਪਹਿਲਾਂ ਪਹਿਲਾਂ ਇਹ ਕੰਮ ਨਿਬੇੜ ਲਓ। ਤੇ ਵੱਡੀ ਜਿਹੜੀ ਖਾਸੀਅਤ ਹੈਗੀ ਹੈ ਵੀ ਇਹਨਾਂ ਪੌਦਿਆਂ ਨੂੰ ਅਸੀਂ ਜਿਹੜਾ ਬਗੈਰ ਮਿੱਟੀ ਤੋਂ ਜੜ੍ਹ ਸਮੇਤ ਉਹਨੂੰ ਪੱਟ ਕੇ, ਜਾਂ ਸਾਨੂੰ ਇਸ ਤਰ੍ਹਾਂ ਦੇ ਤਿਆਰ ਮਿਲ ਜਾਂਦੇ ਨੇ, ਯੂਨੀਵਰਸਿਟੀ ਵਿੱਚੋਂ ਮਿਲਦੇ ਨੇ ਜਾਂ ਨਰਸਰੀਆਂ ਵਿੱਚੋਂ ਮਿਲਦੇ ਨੇ, ਤੇ ਸਾਨੂੰ ਲਿਆਉਣ ਦੇ ਵਿੱਚ ਕੋਈ ਮੁਸ਼ਕਲ ਨਹੀਂ ਆਉਂਦੀ ਗੀ। ਉਸ ਤਰੀਕੇ ਨਾਲ ਅਸੀਂ ਲਿਆ ਕੇ, ਜਿਹੜੀ ਇਹਦੀ ਅਵਸਥਾ ਇਸ ਵੇਲੇ ਹੈਗੀ ਹੈ, ਪੌਦੇ ਸੁੱਤੇ ਹੋਏ ਨੇ, ਤਾਂ ਜਿਵੇਂ ਇੱਕ ਬੱਚੇ ਨੂੰ ਆਪਾਂ ਸੁੱਤੇ ਹੋਏ ਨੂੰ ਬਾਹਰੋਂ ਚੱਕ ਕੇ ਚਾਹੇ ਅੰਦਰ ਪਾ ਦਿਓ, ਉਹਨੂੰ ਪਤਾ ਨਹੀਂ ਲੱਗਦਾ, ਉਸ ਤਰ੍ਹਾਂ ਇਸ ਪੌਦੇ ਨੂੰ ਕੋਈ ਫਰਕ ਨਹੀਂ ਪੈਂਦਾ ਗਾ। ਜਦੋਂ ਫੁਟਾਰਾ ਆਏਗਾ ਤਾਂ ਉਸ ਵੇਲੇ ਰੁੱਤ ਮੁਤਾਬਕ ਇਹ ਆਪਣੇ ਆਪ ਪੌਦਾ ਚੱਲ ਪਏਗਾ। ਇਸ ਤਰੀਕੇ ਨਾਲ ਸੇਬ ਵੀ ਇਹਦੇ ਵਿੱਚ ਆਉਂਦਾ ਹੈਗਾ। ਤਾਂ ਇਹ ਪੌਦੇ ਅਸੀਂ ਹੁਣ ਲਾ ਸਕਦੇ ਹਾਂ, ਉਹਨਾਂ ਦਾ ਪ੍ਰਬੰਧ ਕਰ ਲਓ। ਜਿਹੜੇ ਸਾਨੂੰ ਭਰੋਸੇਯੋਗ ਨਰਸਰੀਆਂ ਤੋਂ ਮਿਲਦੇ ਆ, ਉੱਥੋਂ ਲੈ ਲਓ, ਯੂਨੀਵਰਸਿਟੀ ਦੇ ਰੀਜਨਲ ਸੈਂਟਰ ਉੱਥੋਂ ਲੈ ਲਓ ਜਾਂ ਯੂਨੀਵਰਸਿਟੀ ਵਿੱਚੋਂ ਪਤਾ ਕਰ ਲਓ। ਤਾਂ ਜੇ ਤੁਹਾਨੂੰ ਪੌਦੇ ਇਹਨਾਂ ਥਾਵਾਂ ਤੋਂ ਨਹੀਂ ਮਿਲਦੇ ਤਾਂ ਕਿਸੇ ਭਰੋਸੇਯੋਗ ਨਰਸਰੀ ਤੋਂ ਅਸੀਂ ਔਨਲਾਈਨ ਵੀ ਮੰਗਵਾ ਸਕਦੇ ਹਾਂ, ਕਿਉਂਕਿ ਔਨਲਾਈਨ ਪੌਦੇ ਮੰਗਵਾਉਣ ਦੇ ਵਿੱਚ ਆਮ ਤੌਰ 'ਤੇ ਸਮੱਸਿਆ ਇਹੀ ਹੁੰਦੀ ਹੈ ਕਿ ਰਸਤੇ ਵਿੱਚ ਖਰਾਬ ਹੋ ਜਾਂਦੇ ਨੇ। ਤੇ ਹੁਣ ਜਿਹੜੀ ਅਵਸਥਾ ਦੇ ਵਿੱਚ ਹੈਗੇ ਨੇ ਪੌਦੇ ਇਹ ਜਿਹੜੇ ਝਾੜ ਕੇ ਲੱਗ ਸਕਦੇ ਆ, ਇਹਨਾਂ ਨੂੰ ਅਸੀਂ ਇਸ ਤਰੀਕੇ ਨਾਲ ਹੀ ਸੌਖਿਆਂ ਮੰਗਾ ਕੇ ਲਾ ਸਕਦੇ ਹੈਗੇ ਆ। ਤੇ ਇਸ ਤੋਂ ਬਾਅਦ ਜਿਹੜੀ ਅਗਲੀ ਇਹਦੀ ਪ੍ਰੈਕਟਿਸ ਆਏਗੀ ਫਲਦਾਰ ਪੌਦਿਆਂ ਦੀ, ਉਹ ਉਹਨਾਂ ਦੇ ਫੁਟਾਰੇ ਤੋਂ ਪਹਿਲਾਂ ਪਹਿਲਾਂ ਉਹ ਹੋਏਗੀ ਕਾਂਟ ਛਾਂਟ ਦੀ। ਤੇ ਉਹਦੇ ਉੱਤੇ ਆਪਾਂ ਵੱਖਰੀ ਗੱਲ ਕਰਾਂਗੇ ਵੀ ਜਿਹੜੇ ਪੌਦੇ ਆ ਉਹਦੇ ਵਿੱਚ ਜਿਹੜੀਆਂ ਬਿਮਾਰ ਟਾਹਣੀਆਂ ਉਹਨਾਂ ਨੂੰ ਅਸੀਂ ਕੱਟਣਾ ਤੇ ਜਾਂ ਕੁਛ ਕੁ ਜਿਵੇਂ ਫਲਸ ਹੈ ਜਾਂ ਅੰਗੂਰ ਹੈ, ਉਹਨਾਂ ਨੂੰ ਅਸੀਂ ਸ਼ੇਪ ਦੇਣੀ ਹੈ ਤਾਂ ਕਿ ਅਸੀਂ ਭਰਮਾ ਉਸ ਤੋਂ ਫਲ ਲੈ ਸਕੀਏ। ਸੋ ਉਮੀਦ ਹੈ ਤੁਹਾਡੇ ਲਈ ਜਾਣਕਾਰੀ ਇਹ ਕੁਛ ਸਹਾਇਕ ਸਿੱਧ ਹੋਏਗੀ। ਬਹੁਤ ਬਹੁਤ ਧੰਨਵਾਦ।